ਦੋਸਤੋ, ਇਸ ਸਮੇਂ ਦੀ ਬਹੁਤ ਹੀ ਦਰਦਨਾਕ ਖਬਰ ਸਾਹਮਣੇ ਆ ਰਹੀ ਆ। ਤੁਹਾਨੂੰ ਦੱਸ ਦਈਏ ਜਿੱਥੇ ਕਿ ਇੱਕ ਕਈ ਨੌਜਵਾਨਾਂ ਦੇ ਵੱਲੋਂ ਇੱਕ ਲੜਕੇ ਦੀ ਲੱਤ ਤੇ ਗੋਲੀਆਂ ਚਲਾਈਆਂ ਜਾਂਦੀਆਂ ਹਨ ਅਤੇ ਮੌਕੇ ਤੇ ਹੀ ਫਰਾਰ ਹੋ ਜਾਂਦੇ ਹਨ। ਪੂਰੀ ਗੱਲ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ, ਤੁਸੀਂ ਜੁੜੇ ਰਹੋ ਆਪਣੇ ਲਾਈਵ ਸੱਚ ਟੀਵੀ ਦੇ ਨਾਲ ਅਤੇ Dr. Bakhshish Azad ਦੇ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਖਬਰ ਸਾਹਮਣੇ ਆ ਰਹੀ ਆ, ਉਹ ਭੀਖੀਗੜ੍ਹ ਤੋਂ ਸਾਹਮਣੇ ਆ ਰਹੀ ਆ, ਜਿੱਥੇ ਕਿ ਦੱਸਿਆ ਜਾ ਰਿਹਾ ਹੈ ਕਿ ਇੱਕ ਨੌਜਵਾਨ ਸੀ ਜਿਸ ਦੀ ਤਰੀਕ ਸੀ, ਜਿਸ ਦੇ ਦੌਰਾਨ ਜਦੋਂ ਤਰੀਕ ਤੋਂ ਵਾਪਸ ਆ ਰਿਹਾ ਸੀ ਤਾਂ ਅਚਾਨਕ ਹੀ ਰਾਸਤੇ ਵਿੱਚ ਉਹ ਸਟੇਡੀਅਮ ਦੇ ਕੋਲ, ਇੱਕ ਸਟੇਡੀਅਮ ਕੋਲ ਰੁਕ ਜਾਂਦਾ ਹੈ ਬਾਥਰੂਮ ਕਰਨ ਦੇ ਦੌਰਾਨ। ਜਦੋਂ ਉੱਥੇ ਰੁਕਦਾ ਹੈ ਤਾਂ ਉੱਥੇ ਹੀ ਕਈ ਨੌਜਵਾਨ ਮੌਜੂਦ ਹੁੰਦੇ ਹਨ ਅਤੇ ਉਹਨਾਂ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ ਅਤੇ ਨਤੀਜੇ ਦੇ ਵਜੋਂ ਇਹ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਉਹਨਾਂ ਨੇ 8-9 ਫਾਇਰਿੰਗ ਕੀਤੀਆਂ ਸੀ, ਜਿਸ ਦੇ ਦੌਰਾਨ ਇੱਕ ਇੱਕ ਜੋ ਗੋਲੀ ਸੀ ਉਹ ਵਿਅਕਤੀ ਦੀ ਲੱਤ ਵਿੱਚ ਲੱਗ ਜਾਂਦੀ ਹੈ ਅਤੇ ਤੁਰੰਤ ਹੀ ਉਹ ਮੌਕੇ ਤੇ ਹੀ ਉੱਥੋਂ ਫਰਾਰ ਹੋ ਜਾਂਦੇ ਹਨ ਅਤੇ ਮੌਜੂਦਾ ਵਿਅਕਤੀਆਂ ਦੇ ਵੱਲੋਂ ਉਸ ਵਿਅਕਤੀ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ। ਦਰਅਸਲ ਦੱਸ ਦਈਏ ਕਿ ਅੱਜ ਇਹ ਖਬਰ ਭੀਖੂਗੜ੍ਹ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਹੀ ਇਹ ਜੋ ਨੌਜਵਾਨ ਸੀ, ਅੱਜ ਜਿਸ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਇਹ ਨੌਜਵਾਨ ਪਹਿਲਾਂ ਹੀ ਕਿਸੇ ਲੜਾਈ ਵਿੱਚ ਸੀ। ਇਸ ਕਿਸੇ ਲੜਾਈ ਵਿੱਚ ਇਸ ਨੌਜਵਾਨ ਦਾ ਨਾਮ ਪੈ ਗਿਆ ਸੀ, ਜਿਸ ਦੇ ਦੌਰਾਨ ਉਸ ਦੀ ਮਾਤਾ ਪਿਤਾ ਨੇ ਉਸ ਦਾ ਨਾਮ ਕਢਵਾ ਤਾਂ ਦਿੱਤਾ ਸੀ, ਪਰ ਉਸ ਦੀਆਂ ਤਰੀਕਾਂ ਚੱਲ ਰਹੀਆਂ ਸੀ ਅਤੇ ਅੱਜ ਹੀ ਉਹ ਤਰੀਕ ਤੇ ਜਾ ਰਿਹਾ ਸੀ ਅਤੇ ਤਰੀਕ ਤੇ ਜਾਂਦੇ ਸਮੇਂ ਹੀ ਜਦੋਂ ਜਾ ਰਿਹਾ ਸੀ ਤਾਂ ਉਸ ਤੋਂ ਵਾਪਸ ਆਉਣ ਦੇ ਸਮੇਂ ਜਦੋਂ ਉਹ ਆਉਂਦਾ ਸੀ ਤਾਂ ਰਾਸਤੇ ਵਿੱਚ ਉਸ ਨੂੰ ਬਾਥਰੂਮ ਆਉਂਦਾ ਹੈ, ਜਿਸ ਦੇ ਦੌਰਾਨ ਉਹ ਹਾਈ ਸਕੂਲ ਦੇ ਨੇੜੇ ਇੱਕ ਸਟੇਡੀਅਮ ਹੁੰਦਾ ਹੈ, ਉੱਥੇ ਰੁਕ ਜਾਂਦਾ ਹੈ। ਬਾਥਰੂਮ ਕਰਨ ਦੇ ਦੌਰਾਨ ਹੀ ਜਦੋਂ ਰੁਕਦਾ ਹੈ ਤਾਂ ਉੱਥੇ ਕਈ ਵਿਅਕਤੀ ਵੀ ਮੌਜੂਦ ਹੁੰਦੇ ਹਨ, ਜਿਸ ਦਾ ਨਾਮ ਭੀਮ ਦੱਸਿਆ ਗਿਆ ਹੈ। ਜਦੋਂ ਹੀ ਉਹ ਵਿਅਕਤੀ ਉੱਥੇ ਮੌਜੂਦ ਹੁੰਦਾ ਹੈ ਤਾਂ ਉਸ ਦੇ ਵੱਲੋਂ ਕ੍ਰੋਸਿੰਗ ਫਾਇਰਿੰਗ ਕੀਤੀ ਜਾਂਦੀ ਹੈ ਅਤੇ ਨਤੀਜੇ ਵੱਲੋਂ ਇਹ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ 8-9 ਗੋਲੀਆਂ ਚਲਾਈਆਂ ਗਈਆਂ ਸੀ, ਜਿਸ ਦੇ ਦੌਰਾਨ ਇੱਕ ਗੋਲੀ ਵਿਅਕਤੀ ਦੀ ਲੱਤ ਵਿੱਚ ਲੱਗ ਚੁੱਕੀ ਸੀ। ਜਦੋਂ ਹੀ ਇਹ ਗੱਲ ਦਾ ਪਤਾ ਲੱਗਦਾ ਹੈ ਤਾਂ ਉਹ ਮੌਕੇ ਤੇ ਹੀ ਫਰਾਰ ਹੋ ਜਾਂਦੇ ਹਨ। ਗੋਲੀਆਂ ਚਲਾ ਕੇ ਉਹ ਜਲਦ ਤੋਂ ਜਲਦ ਇੱਥੋਂ ਫਰਾਰ ਹੋ ਜਾਂਦੇ ਹਨ ਅਤੇ ਜਿਹੜੇ ਵਿਅਕਤੀ ਉਸ ਲੜਕੇ ਦੇ ਨਾਲ ਸੀ ਉਹ ਜਲਦ ਤੋਂ ਜਲਦ ਉੱਥੇ ਮੌਜੂਦ ਹੁੰਦੇ ਹਨ। ਜਦੋਂ ਉਹਨਾਂ ਨੂੰ ਚੀਕ ਚਿੰਘਾੜਾ ਤੇ ਗੋਲੀਆਂ ਦੀ ਆਵਾਜ਼ ਸੁਣਦੀ ਹੈ ਤਾਂ ਉਹ ਡਿੱਗ ਪੈਂਦਾ ਹੈ, ਉਹ ਜੋ ਲੜਕਾ ਹੈ। ਪਰ ਡਿੱਗਣ ਦੇ ਨਾਲ ਹੀ ਇਹ ਗੱਲ ਦੱਸੀ ਗਈ ਹੈ ਕਿ ਜਦੋਂ ਡਿੱਗ ਪੈਂਦਾ ਹੈ ਤਾਂ ਵੀ ਉਹ ਜੋ ਵਿਅਕਤੀ ਸੀ ਉਹ ਫਾਇਰਿੰਗ ਕਰਨੀ ਬੰਦ ਨਹੀਂ ਕਰਦੇ ਹਨ, ਉਹ ਲਗਾਤਾਰ ਹੀ ਫਾਇਰਿੰਗ ਕਰਦੇ ਰਹਿੰਦੇ ਹਨ ਅਤੇ ਜਦੋਂ ਹੀ ਉਸ ਦੇ ਨਾਲ ਦੇ ਵਿਅਕਤੀ ਉਸ ਕੋਲ ਮੌਜੂਦ ਹੋ ਜਾਂਦੇ ਹਨ ਤਾਂ ਮੌਕੇ ਤੇ ਹੀ ਫਰਾਰ ਹੋ ਜਾਂਦੇ ਹਨ ਅਤੇ ਇਸ ਵਿਅਕਤੀ ਜਿਸ ਦੀ ਲੱਤ ਤੇ ਗੋਲੀ ਲੱਗੀ ਹੁੰਦੀ ਹੈ ਉਸ ਨੂੰ ਮੌਕੇ ਤੇ ਹੀ ਹਸਪਤਾਲ ਮੌਜੂਦ ਕਰਵਾਇਆ ਜਾਂਦਾ ਹੈ, ਜਿਸ ਦੇ ਦੌਰਾਨ ਉਸ ਦਾ ਇਲਾਜ ਵੀ ਸ਼ੁਰੂ ਕਰਵਾਇਆ ਜਾਂਦਾ ਹੈ ਅਤੇ ਜਦੋਂ ਹੀ ਇਸ ਤੇ ਫਾਇਰਿੰਗ ਹੋਣੀ ਸ਼ੁਰੂ ਹੋ ਜਾਂਦੀ ਹੈ ਤਾਂ ਮੌਕੇ ਤੇ ਹੀ ਚੀਕ ਚਿੰਘਾੜਾ ਪੈ ਜਾਂਦਾ ਹੈ ਤੇ ਚੀਕ ਚਿੰਘਾੜਾ ਦੌਰਾਨ ਹੀ ਆਸੇ-ਪਾਸੇ ਦੇ ਮੌਜੂਦਾ ਲੋਕ ਵੀ ਇਕੱਠੇ ਹੋ ਜਾਂਦੇ ਹਨ, ਜਿਨ੍ਹਾਂ ਦੇ ਜਿਨ੍ਹਾਂ ਦੌਰਾਨ ਉਸ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ ਤੇ ਹਸਪਤਾਲ ਪਹੁੰਚਾਉਣ ਦੇ ਸਮੇਂ ਹੀ ਉੱਥੇ ਉਸਦੇ ਮਾਤਾ-ਪਿਤਾ ਅਤੇ ਉੱਥੇ ਜੋ ਲੜਕਾ ਹੁੰਦਾ ਹੈ, ਉਸ ਨੂੰ ਵੀ ਇਲਾਜ ਲਈ ਭਰਤੀ ਕਰਵਾਇਆ ਜਾਂਦਾ ਹੈ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ, ਉਸ ਲੜਕੇ ਨੇ ਵੀ ਬਿਆਨ ਦਿੱਤੇ ਹਨ ਅਤੇ ਉਸ ਦੀ ਮਾਂ ਨੇ ਵੀ ਦੱਸਿਆ ਹੈ ਕਿ ਕਿਸ ਤਰ੍ਹਾਂ ਇਹ ਆ ਰਹੇ ਸੀ ਅਤੇ ਕਿਸ ਤਰ੍ਹਾਂ ਗੋਲੀ ਚਲਾਈ ਗਈ ਹੈ ਤੇ ਮੌਕੇ ਤੇ ਹੀ ਜਦੋਂ ਉੱਥੇ ਪੁਲਿਸ ਵੀ ਮੌਜੂਦ ਹੋ ਜਾਂਦੀ ਹੈ ਤਾਂ ਉਹਨਾਂ ਦੇ ਵੀ ਬਿਆਨ ਦਿੱਤੇ ਗਏ ਹਨ। ਤਸਵੀਰਾਂ ਇਸ ਮੌਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ।
ਤਰੀਕ ਤੋਂ ਆਉਂਦਿਆ ਵਾਂ ਤਰਨਤਾਰਨ ਨੂੰ, ਠੀਕ ਆ, ਤੇ ਗੱਡੀ ਮੇਰੇ ਸਵਿਫਟ ਇਹਨਾਂ ਪਹਿਲਾਂ ਮਗਰ ਲਾਈ ਸੀ, ਅੱਗੇ ਪਿੱਛੇ ਕਰਦੇ ਸੀ, ਚਲੋ ਅਸੀਂ ਪਤਾ ਨਹੀਂ ਸਾਨੂੰ, ਵੀ ਅਸੀਂ ਕਿਹਾ ਕੀ ਪਤਾ ਕਿਹਦੀ ਆ ਕਿਹਦੀ ਨਹੀਂ, ਅਸੀਂ ਗੌਰ ਨਹੀਂ ਕੀਤਾ। ਤੇ ਮੇਰੇ ਨਾਲ ਦੇ ਮੈਨੂੰ ਸਟੇਡੀਅਮ ਹਾਈ ਸਕੂਲ ਲਾਗੇ ਲਾਗੇ ਚਲ ਗਏ ਆ। ਮੈਂ ਬਾਥਰੂਮ ਕਰਨ ਗਿਆ ਵਾਂ, ਠੀਕ ਆ, ਉਦੋਂ ਇਹਨਾਂ ਮੇਰੇ ਫਾਇਰਿੰਗ, ਇੱਕ ਇਹਨਾਂ ਫਾਇਰ ਤਾਂਹ ਨੂੰ ਮਾਰਿਆ ਵਾ, ਮੈਂ ਪਿੱਛਾ ਭੌਂ ਕੇ ਵੇਖਿਆ ਵਾ ਤੇ ਠੀਕ ਆ, ਇਹ ਹੀ ਤੇ ਭੀਮਾ ਹੀ ਤੇ ਜਸ਼ਨਦੀਪ ਸਿੰਘ ਉਰਫ ਭੀਮਾ, ਬਿੱਲਾ ਹੀ ਪਹੂਵਿੰਡ ਵਾਲਾ, ਠੀਕ ਆ, ਤੇ ਲੱਭੂ ਹੀ ਪਹੂਵਿੰਡ ਵਾਲਾ, ਤੇ ਦੂਜਾ ਮੇਰਾ ਬਰਲਾ ਝੁਰਲੂ ਹੀ, ਤੇ ਇੱਕ ਦੂਜਾ ਕੀ ਉਹਨੂੰ ਗੋਪੀ ਬੀਬੀ ਹੀ, ਵਾੜੇ ਦਾ ਏ, ਭਿੱਖੀ ਵਿੰਡ ਦਾ ਏ, ਠੀਕ ਆ, ਤੇ ਦੂਜਾ ਇੱਕ ਹੋਰ ਹੀ ਹੈਪੀ ਹੀ ਡੀਜੇ ਵਾਲਾ ਲੱਗੋਂ ਵਾਲਾ। ਬਸ ਇਹੋ ਜਾਣੇ ਆ ਸਰ, ਬਾਕੀ ਪੰਜ ਛੇ ਹੋਰ ਮੁੰਡੇ ਸੀ, ਉਹਨਾਂ ਦਾ ਮੈਨੂੰ ਨਹੀਂ ਪਤਾ ਕਿਹੜੇ ਕਿਹੜੇ।
ਦੁਬਾਰਾ ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਅੱਜ ਜੋ ਇਹ ਖਬਰ ਸਾਹਮਣੇ ਆ ਰਹੀ ਆ, ਜਿੱਥੇ ਕਿ ਇੱਕ ਕਈ ਨੌਜਵਾਨਾਂ ਦੇ ਵੱਲੋਂ ਇੱਕ ਲੜਕੇ ਦੇ ਉੱਪਰ ਫਾਇਰਿੰਗ ਕੀਤੀ ਜਾਂਦੀ ਹੈ ਤੇ ਫਾਇਰਿੰਗ ਦੇ ਦੌਰਾਨ ਉਸ ਦੀ ਲੱਤ ਤੇ ਗੋਲੀ ਲੱਗ ਜਾਂਦੀ ਹੈ, ਜਿਸ ਦੇ ਸਮੇਂ ਤੁਰੰਤ ਹੀ ਉਸ ਨੂੰ ਹਸਪਤਾਲ ਵਿੱਚ ਪਹੁੰਚਾਇਆ ਜਾਂਦਾ ਹੈ। ਪੂਰੀ ਗੱਲ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ, ਤੁਸੀਂ ਜੁੜੇ ਰਹੋ ਆਪਣੇ ਲਾਈਵ ਸੱਚ ਟੀਵੀ ਦੇ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਖਬਰ ਸਾਹਮਣੇ ਆ ਰਹੀ ਆ, ਉਹ ਭੀਖੀਗੜ੍ਹ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਵਿਅਕਤੀ ਦੇ ਵੱਲੋਂ ਇਹ ਬਿਆਨ ਦਿੱਤੇ ਗਏ ਨੇ ਕਿ ਉਹ ਤਰੀਕ ਤੋਂ ਵਾਪਿਸ ਆ ਰਹੇ ਸੀ, ਜਿਸ ਦੇ ਦੌਰਾਨ ਜਦੋਂ ਵਾਪਿਸ ਆ ਰਹੇ ਸੀ ਤਰਨ ਤਾਰਨ ਦੇ ਇਲਾਕੇ ਤੋਂ ਤਾਂ ਅਚਾਨਕ ਹੀ ਉਹ ਰਸਤੇ ਵਿੱਚ ਉਸ ਨੂੰ ਬਾਥਰੂਮ ਆ ਜਾਂਦਾ ਹੈ ਅਤੇ ਜਦੋਂ ਹੀ ਉਹ ਸਕੂਲ ਦੇ ਨੇੜੇ ਇੱਕ ਸਟੇਡੀਅਮ ਕੋਲ ਰੁਕਦਾ ਹੈ ਤਾਂ ਉੱਥੇ ਕਈ ਵਿਅਕਤੀ ਪਹਿਲਾਂ ਹੀ ਮੌਜੂਦ ਹੁੰਦੇ ਹਨ। ਮੌਜੂਦ ਹੋਣ ਦੇ ਨਾਲ ਹੀ ਉਸ ਤੇ ਫਾਇਰਿੰਗ ਕੀਤੀ ਜਾਂਦੀ ਹੈ ਤੇ ਫਾਇਰਿੰਗ ਵੀ ਇੰਨੇ ਬੁਰੇ ਤਰੀਕੇ ਨਾਲ ਕੀਤੀ ਜਾਂਦੀ ਹੈ ਕਿ ਜਿਸ ਦੇ ਸਮੇਂ ਉਹ ਤੁਰੰਤ ਹੀ ਉਹ ਗੋਲੀ ਉਸ ਦੀ ਲੱਤ ਤੇ ਲੱਗ ਜਾਂਦੀ ਹੈ ਤੇ ਵਿਅਕਤੀ ਦੇ ਵੱਲੋਂ ਇਹ ਬਿਆਨ ਦਿੱਤੇ ਗਏ ਨੇ ਕਿ ਜਦੋਂ ਹੀ ਗੋਲੀ ਮੇਰੀ ਲੱਤ ਤੇ ਲੱਗ ਜਾਂਦੀ ਹੈ ਤਾਂ ਉਹਨਾਂ ਵੱਲੋਂ ਫਾਇਰਿੰਗ ਬੰਦ ਨਹੀਂ ਕੀਤੀ ਜਾਂਦੀ, ਸਗੋਂ ਲਗਾਤਾਰ ਹੀ ਫਾਇਰਿੰਗ ਚਾਲੂ ਰੱਖੀ ਜਾਂਦੀ ਹੈ, ਜਿਸ ਦੇ ਦੌਰਾਨ ਜਦੋਂ ਹੀ ਗੋਲੀਆਂ ਦੀ ਆਵਾਜ਼ ਆਸੇ-ਪਾਸੇ ਦੇ ਲੋਕਾਂ ਦੇ ਕੰਨਾਂ ਵਿੱਚ ਪਹੁੰਚਦੀ ਹੈ ਤਾਂ ਤੁਰੰਤ ਹੀ ਉੱਥੇ ਲੋਕ ਮੌਜੂਦ ਹੋ ਜਾਂਦੇ ਹਨ ਅਤੇ ਜੋ ਵਿਅਕਤੀ ਦੇ ਨਾਲ ਉਸ ਦੇ ਨਾਲ ਜੋ ਲੜਕੇ ਸੀ, ਉਹ ਵੀ ਉੱਥੇ ਮੌਜੂਦ ਹੋ ਜਾਂਦੇ ਹਨ, ਜਿਸ ਦੇ ਦੌਰਾਨ ਉਸ ਨੂੰ ਤੁਰੰਤ ਹੀ ਹਸਪਤਾਲ ਪਹੁੰਚਾਇਆ ਜਾਂਦਾ ਹੈ ਤੇ ਬਾਅਦ ਵਿੱਚ ਇਹ ਸਾਰੀ ਗੱਲ ਦੱਸੀ ਜਾਂਦੀ ਹੈ, ਜਿਸ ਦੇ ਦੌਰਾਨ ਇਹਨਾਂ ਦੁਆਰਾ ਪੁਲਿਸ ਨੂੰ ਵੀ ਇਹ ਗੱਲ ਦੱਸੀ ਗਈ ਹੈ ਕਿ ਕਿਸ ਤਰ੍ਹਾਂ ਉਹ ਵਾਪਿਸ ਆ ਰਹੀ ਸੀ ਅਤੇ ਵਾਪਿਸ ਆਉਣ ਦੇ ਸਮੇਂ ਹੀ ਉਹਨਾਂ ਤੇ ਫਾਇਰਿੰਗ ਹੋ ਜਾਂਦੀ ਹੈ। ਕ੍ਰਾਸਿੰਗ ਫਾਇਰਿੰਗ ਦੇ ਦੌਰਾਨ ਹੀ ਇਹਨਾਂ ਤੇ ਜੋ ਹਮਲਾ ਹੋ ਜਾਂਦਾ ਹੈ ਤੇ ਹਮਲੇ ਦੇ ਵਿੱਚ ਹੀ ਉਸ ਲੜਕੇ ਦੀ ਲੱਤ ਤੇ ਗੋਲੀ ਲੱਗ ਜਾਂਦੀ ਹੈ। ਇਸ ਦੇ ਵਿੱਚ ਹੀ ਉਸ ਦੀ ਮਾਂ ਅਤੇ ਪੁਲਿਸ ਨੇ ਵੀ ਬਿਆਨ ਦਿੱਤੇ ਗਏ ਹਨ। ਪੁਲਿਸ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਇਹਨਾਂ ਦਾ ਜੋ ਝਗੜਾ ਸੀ ਉਹ ਪਹਿਲਾਂ ਹੀ ਚੱਲ ਰਿਹਾ ਸੀ, ਜਿਸ ਦੇ ਸਮੇਂ ਇਹਨਾਂ ਨੇ ਉਹ ਝਗੜੇ ਨੂੰ ਨਿਪਟਾਉਣ ਲਈ ਸਟੇਡੀਅਮ ਵਿੱਚ ਇਕੱਠੇ ਹੋਏ ਅਤੇ ਇਕੱਠੇ ਹੋਣ ਦੇ ਨਾਲ ਹੀ ਇਹਨਾਂ ਦੇ ਆਪਸ ਵਿੱਚ ਝਗੜਾ ਚੱਲ ਗਿਆ ਤੇ ਝਗੜੇ ਦੇ ਨਾਲ ਹੀ ਉਹ ਗਾਲੋ ਗਾਲੀ ਹੋ ਜਾਂਦੇ ਹਨ ਅਤੇ ਇਹਨਾਂ ਦਾ ਗੁੱਸਾ, ਇਹਨਾਂ ਦੀ ਜੋ ਬਹਿਸ ਹੈ ਉਹ ਇੰਨੀ ਹੱਦ ਤੱਕ ਵੱਧ ਜਾਂਦੀ ਹੈ ਕਿ ਉੱਥੇ ਗੋਲੀਆਂ ਵੀ ਚੱਲ ਪੈਂਦੀਆਂ ਹਨ ਅਤੇ ਗੋਲੀਆਂ ਜਦੋਂ ਚੱਲਦੀਆਂ ਹਨ ਤਾਂ ਉਸ ਲੜਕੇ ਦੀ ਲੱਤ ਤੇ ਗੋਲੀ ਲੱਗ ਜਾਂਦੀ ਹੈ, ਤਾਂ ਤੁਰੰਤ ਹੀ ਉਸ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ, ਜਿਸ ਦੇ ਦੌਰਾਨ ਪੁਲਿਸ ਵੱਲੋਂ ਇਹ ਬਿਆਨ ਦਿੱਤੇ ਗਏ ਨੇ ਕਿ ਅਸੀਂ ਹੁਣ ਪਰਚਾ ਤਾਂ ਦਰਜ ਕਰ ਦਿੱਤਾ ਹੈ ਦੋਨਾਂ ਧਿਰਾਂ ਤੇ, ਪਰ ਇਹ ਜੋ ਇਹਨਾਂ ਦੀ ਗੱਲ ਹੈ ਉਹ ਬਹੁਤ ਜ਼ਿਆਦਾ ਗਲਤ ਹੈ, ਕਿਉਂਕਿ ਜੇਕਰ ਕੋਈ ਗੱਲ ਸੀ ਤਾਂ ਸਾਡੇ ਨਾਲ ਸਾਂਝੀ ਕਰਦੇ, ਸਾਨੂੰ ਦੱਸਦੇ, ਕਾਨੂੰਨ ਨੂੰ ਆਪਣੇ ਹੱਥਾਂ ਵਿੱਚ ਲੈ ਕੇ ਆਉਣ ਦੀ ਕੀ ਲੋੜ ਸੀ? ਤਾਂ ਉਸ ਦੀ ਜੋ ਮਾਂ ਹੈ, ਉਸ ਦੀ ਜੇ ਮਾਂ ਦੇ ਵੱਲੋਂ ਵੀ ਇਹ ਬਿਆਨ ਦਿੱਤੇ ਗਏ ਨੇ ਕਿ ਮੇਰਾ ਨਾਮ ਵੀਨਾ ਹੈ, ਇਹ ਜੋ ਮੇਰਾ ਬੱਚਾ ਹੈ ਇਸ ਦਾ ਨਾਂ ਪਹਿਲਾਂ ਵੀ ਕਿਸੇ ਲੜਾਈ ਵਿੱਚ ਨਜਾਇਜ਼ ਹੀ ਲਿਖਾ ਦਿੱਤਾ ਗਿਆ ਸੀ ਅਤੇ ਅਸੀਂ ਪਹਿਲਾਂ ਵੀ ਬਹੁਤ ਜ਼ਿਆਦਾ ਪੈਸਾ ਲਗਾ ਕੇ ਇਸ ਦਾ ਨਾਮ ਕਢਵਾਇਆ ਅਤੇ ਬਾਅਦ ਵਿੱਚ ਹੁਣ ਜਦੋਂ ਸਾਡੀਆਂ ਤਰੀਕਾਂ ਚੱਲਦੀਆਂ ਰਹੀਆਂ ਤਾਂ ਤਰੀਕਾਂ ਦੇ ਨਾਲ ਹੀ ਅੱਜ ਉਹ ਤਰੀਕ ਤੋਂ ਵਾਪਸ ਆ ਰਹੇ ਸੀ, ਤਾਂ ਵਾਪਸ ਆਉਂਦੇ ਸਮੇਂ ਹੀ ਇਹ ਜੋ ਦਰਦਨਾਕ ਘਟਨਾ ਹੈ ਉਹ ਵਾਪਰ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਤਰਨ ਤਾਰਨ ਦੇ ਇਲਾਕੇ ਵਿੱਚ ਵਾਪਰ ਜਾਂਦੀ ਹੈ ਘਟਨਾ, ਜੋ ਦਰਦਨਾਕ ਘਟਨਾ ਹੈ, ਜਿਸ ਦੇ ਸਮੇਂ ਹੀ ਉਸ ਲੜਕੇ ਦੀ ਲੱਤ ਤੇ ਗੋਲੀ ਲੱਗ ਜਾਂਦੀ ਹੈ ਤੇ ਲੜਕੇ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਅਸੀਂ ਤਰੀਕ ਤੋਂ ਵਾਪਸ ਆ ਰਹੇ ਸੀ, ਜਿਸ ਦੇ ਸਮੇਂ ਅਸੀਂ ਗੱਡੀ ਰੋਕੀ ਅਤੇ ਗੱਡੀ ਰੋਕਣ ਦੇ ਨਾਲ ਹੀ ਮੈਂ ਬਾਥਰੂਮ ਕਰਨ ਗਿਆ ਅਤੇ ਤੁਰੰਤ ਹੀ ਉੱਥੇ ਪਹਿਲਾਂ ਹੀ ਲੋਕ ਮੌਜੂਦ ਸੀ, ਜਿਸ ਦੇ ਦੌਰਾਨ ਇਹ ਦੱਸੀ ਗਈ ਹੈ ਕਿ ਬਲਰਾਜ ਸਿੰਘ ਧੁਰਲੂ ਅਤੇ ਭੀਮ ਸਿੰਘ ਐਦਾਂ ਦੇ ਨਾਮ ਦੱਸੇ ਗਏ ਹਨ ਵਿਅਕਤੀਆਂ ਦੇ ਅਤੇ ਜਿਸ ਵਿੱਚ ਇਹ ਘਟਨਾ ਦੇ ਨਾਲ ਇਹ ਸ਼ਾਮਿਲ ਹਨ। ਅਤੇ ਇਸੇ ਤਰ੍ਹਾਂ ਦੀਆਂ ਹੀ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਤੁਸੀਂ ਤਸਵੀਰਾਂ ਵਿੱਚ ਹੀ ਵੇਖ ਸਕਦੇ ਹੋ ਕਿ ਪੁਲਿਸ ਵੱਲੋਂ ਵੀ ਬਿਆਨ ਦਿੱਤੇ ਗਏ ਨੇ, ਉਸ ਲੜਕੇ ਦੇ ਵੱਲੋਂ ਵੀ ਬਿਆਨ ਦਿੱਤੇ ਗਏ ਨੇ ਅਤੇ ਉਸ ਦੀ ਮਾਂ ਦੇ ਵੱਲੋਂ ਵੀ ਇਹ ਗੱਲ ਆਖੀ ਗਈ ਹੈ ਕਿ ਇਹ ਜੋ ਸਾਡੇ ਲੜਕੇ ਤੇ ਇਹਨਾਂ ਨੇ ਗੋਲੀ ਚਲਾਈ ਹੈ, ਸਾਡੇ ਲੜਕੇ ਤੇ ਫਾਇਰਿੰਗ ਕੀਤੀ ਹੈ, ਇਹ ਬਿਨਾਂ ਵਜ੍ਹਾ ਤੋਂ ਫਾਇਰਿੰਗ ਕੀਤੀ ਗਈ ਹੈ ਤੇ ਉਹਨਾਂ ਵੱਲੋਂ ਵੀ ਇਨਸਾਫ ਦੀ ਮੰਗ ਕੀਤੀ ਗਈ ਹੈ ਤੇ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਹੁਣ ਤੁਸੀਂ ਇਸ ਤੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ।